ਜਿਹੜੇ ਮਾਸ ਖਾਣੇ ਬੰਦੇ ਆ ਜਾਂ ਜਾਨਵਰ ਆ, ਉਹ ਦੂਜੇ ਦੇ ਕੰਮ ਨਹੀਂ ਆਉਂਦੇ, ਉਹ ਲੁੱਟਣ ਜਾਣਦੇ ਆ ਇਕੱਲਾ।
ਲੁੱਟਣਾ ਹੀ ਜਾਣਦੇ।
ਹਾਂ, ਹੁਣ ਵੇਖੋ, ਗਊ ਮਾਸ ਨਹੀਂ ਖਾਂਦੀ, ਤੁਹਾਨੂੰ ਦੁੱਧ ਦੇਊਗੀ। ਗਾਂ ਮੱਝ ਹੈ, ਮਾਸ ਨਹੀਂ ਖਾਂਦੀ, ਤੁਹਾਨੂੰ ਦੁੱਧ ਦੇਊਗੀ। ਬੱਕਰੀ ਮਾਸ ਨਹੀਂ ਖਾਂਦੀ, ਤੁਹਾਨੂੰ ਦੁੱਧ ਦੇਊਗੀ। ਭੇਡ ਮਾਸ ਨਹੀਂ ਖਾਂਦੀ, ਦੁੱਧ ਦੇਊਗੀ। ਘੋੜੀ ਮਾਸ ਨਹੀਂ ਖਾਂਦੀ, ਦੁੱਧ ਦੇਊਗੀ। ਹਾਥੀ ਮਾਸ ਨਹੀਂ ਖਾਂਦਾ, ਦੁੱਧ ਦੇਊਗਾ। ਖੋਤੀ ਮਾਸ ਨਹੀਂ ਖਾਂਦੀ, ਦੁੱਧ ਦੇਊਗੀ। ਇੱਕ ਕੁੱਤਾ ਤੇ ਬਿੱਲਾ ਹੈ ਜਿਹੜਾ ਮਾਸ ਵੀ ਖਾਂਦਾ ਤੇ ਇੱਕ ਬੰਦਾ ਹੈ ਤੇ ਵੈਸ਼ਨੂੰ ਵੀ ਬਣ ਜਾਂਦਾ। ਬੜਾ ਖਤਰਨਾਕ ਜੀਵ ਹੈ ਧਰਤੀ ਦਾ ਇਹ।
ਇਨਸਾਨ।
ਹਾਂ, ਕੋਈ ਵੀ ਦੁਨੀਆ ਦਾ ਜੀਵ ਆਪਦੀਆਂ ਨੈਚੁਰਲ ਕੁਦਰਤੀ ਹੱਦਾਂ ਪਾਰ ਨਹੀਂ ਕਰਦਾ। ਇਹ ਬੰਦਾ ਹੈ ਜਿਹੜਾ ਸਾਰੀਆਂ ਕਰ ਜਾਂਦਾ ਹੈ। ਬਿੱਲੀ ਵੀ ਕਰ ਜਾਂਦੀ ਹੈ, ਕੁੱਤਾ ਵੀ ਕਰ ਜਾਂਦਾ ਹੈ, ਕਿਉਂਕਿ ਬਿੱਲੀ ਕੁੱਤਾ ਇੱਕੇ ਥਾਂ ਹੀ ਰਹਿੰਦੇ ਆ। ਇਹ ਆਹ ਵੀ ਨਾਲ ਹੈ। ਇਸ ਕਰਕੇ ਮਾਸ ਖਾਣਾ ਐਨਰਜੀ ਹੁੰਦੀ ਹੈ, ਦੂਜਿਆਂ 'ਚ ਵੀ ਐਨਰਜੀ ਹੈ। ਜਿਹੜੇ ਫਲ ਖਾਂਦੇ ਉਹਨਾਂ 'ਚ ਐਨਰਜੀ ਨਹੀਂ, ਉਹਨਾਂ 'ਚ ਵੀ ਐਨਰਜੀ ਹੈ। ਜਿਹੜੇ ਅੰਨ ਖਾਂਦੇ ਉਹਨਾਂ 'ਚ ਵੀ ਐਨਰਜੀ ਹੈ। ਜਿਹੜੇ ਬਾਜਰਾ ਖਾਂਦੇ ਉਹ 'ਚ ਵੀ ਐਨਰਜੀ ਹੈ। ਜਿਹੜੇ ਚੌਲ ਖਾਂਦੇ ਉਹ 'ਚ, ਠੀਕ ਹੈ, ਬਾਜਰੇ ਦੀ 21% ਹੈ, ਚੌਲ ਦੀ 3% ਹੈ, ਛੋਲਿਆਂ ਦੀ 13% ਹੈ, ਕਣਕ ਦੀ 4% ਹੈ, ਮੱਕੀ ਦੀ 5% ਹੈ, ਜਵਾਰ ਦੀ 8% ਹੈ। ਉਹਨਾਂ ਦੀ ਜਿਹੜੀ ਨਾ ਤਾਕਤ, ਖੁਰਾਕੀ ਮੁੱਲ ਉਹ ਹੈਗਾ। ਤੇ ਮਨੁੱਖ ਸਾਰੀ ਉਮਰ ਇਹ ਖਾ ਕੇ ਗੁਜ਼ਾਰਾ ਕਰ ਸਕਦਾ ਹੈ। ਚਾਹਵੇ ਤਾਂ ਬੰਦਾ ਸਾਰੀ ਉਮਰ ਮਾਸ ਵੀ ਖਾਈ ਜਾਵੇ। ਧਰਮ ਨਾਲ ਕੋਈ ਸੰਬੰਧ ਨਹੀਂ, ਧਰਮ ਨਾਲ ਕੋਈ ਸੰਬੰਧ ਨਹੀਂ ਇਹਦਾ, ਕੋਈ ਸੰਬੰਧ ਨਹੀਂ।
ਮਾਸ ਦਾ ਧਰਮ ਨਾਲ ਕੋਈ ਸੰਬੰਧ
ਜੋ ਐਵੇਂ ਐਵੇਂ ਬਿਨਾਂ ਗੱਲ ਤੋਂ ਠੇਕੇ ਲੈ ਰੱਖੇ ਧਰਮ ਵਾਲਿਆਂ ਨੇ।
ਕੋਈ।
ਵੇਖੋ, ਈਸਾਈ ਸਾਰੇ ਮਾਸ ਖਾਂਦੇ ਆ, ਸਾਰੀ ਦੁਨੀਆ ਤੇ ਰਾਜ ਕਰਦੇ ਆ।
ਹਾਂਜੀ,
ਯਹੂਦੀ ਸਾਰੇ ਮਾਸ ਖਾਂਦੇ ਆ, ਦੇਖੋ ਕਿੱਥੇ ਪਹੁੰਚੇ ਹੋਏ ਨੇ। ਇਸਲਾਮ ਵਾਲੇ ਸਾਰੇ ਮਾਸ ਖਾਂਦੇ ਆ, ਕਿੱਥੇ ਪਹੁੰਚੇ ਹੋਏ ਆ। ਫਿਰ ਤਾਂ ਪਾਪਾਂ ਨਾਲੇ ਮਾਰੀ ਜਾਣ।
ਪਾਪ ਪੁੰਨ ਕੋਈ ਨਹੀਂ ਹੈ ਮਾਸ ਖਾਣ।
ਇਹ ਕੋਈ ਪਾਪ ਤੇ ਪੁੰਨ ਅਨਪੜ੍ਹਤਾ ਦਾ ਸ਼ਬਦ ਹੈ, ਠੀਕ ਹੈ। ਪਰ ਮੈਂ ਚਾਹੁੰਦਾ ਵੀ ਹਰ ਬੰਦੇ ਦਾ, ਹਰ ਜੀਵ ਦਾ ਆਪਣਾ ਜਿਉਣ ਦਾ ਅਧਿਕਾਰ ਹੈ। ਮੈਨੂੰ ਮੇਰੀ ਤਾਕਤ ਲਈ ਤੇ ਮੇਰੀ ਜੀਭ ਦੇ ਸਵਾਦ ਲਈ ਜੀਵ ਮਾਰ ਕੇ ਖਾਣ ਦਾ ਕੋਈ ਹੱਕ ਨਹੀਂ।
ਅੱਜ ਕੱਲ੍ਹ ਨਵੀਂ ਗੱਲ ਆਈ ਨਾ ਵੀ ਕਹਿਣ ਲੱਗ ਗਏ ਆ ਵੀ ਸਿੱਖ ਪੰਥ 'ਚ ਤਾਂ ਪ੍ਰਵਾਨ ਹੈ ਝਟਕਾ, ਤੁਸੀਂ ਕਰ ਸਕਦੇ ਹੋ।
ਨਹੀਂ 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 ਨਹੀਂ, ਵੇਖੋ ਗੱਲ ਸੁਣੋ ਵੀ ਵੇਖੋ, ਉਹ ਮੈਨੂੰ ਉਹ ਕਰਦੇ ਨੇ ਵੀ ਝਟਕਾ, ਖਾਲਸਾ ਝਟਕਾ, ਕੋਈ ਇਹੋ ਜਿਹੇ ਸ਼ਬਦ ਵੀ ਘੜ ਦਿੰਦੇ ਆ।
ਅੱਜ ਕੱਲ੍ਹ ਝਟਕਾ ਸ਼ਾਪਸ ਵੀ ਖੁੱਲਣ ਲੱਗ ਗਏ। ਮੈਂ ਤੁਹਾਡੇ ਨਾਲ ਗੱਲ ਆਫ the ਕੈਮਰਾ ਕਰ ਰਿਹਾ। ਹੂੰ ਹੂੰ
ਆ ਕਈ ਆ ਜਿਹੜੇ ਮੁਰਗਾ ਮਰੇ ਇਸਲਾਮ ਦੇ ਨਾਂ ਤੇ ਮੁਰਗਿਆਂ ਦੀ ਦੁਕਾਨਾਂ ਦੇ ਨਾਂ ਧਰੇ ਹੋਏ ਨੇ, ਧਰੇ ਹੋਏ ਨਾ, ਇਹ ਧਰ ਸਕਦੇ ਆ, ਧਰੀ ਜਾਣ।
ਦੁਕਾਨਾਂ ਦੇ ਖੋਲ ਦਿੰਦੇ।
ਪਰ ਤੁਸੀਂ ਵੇਖਣਾ ਵੀ ਮੈਨੂੰ ਇਹਦੀ ਲੋੜ ਹੈ। ਮੈਂ ਕਹਿਣਾ ਵੀ ਬਿਲਕੁਲ ਲੋੜ ਨਹੀਂ।
ਨਹੀਂ ਲੋੜ।
ਮੈਂ ਬੈਠਾ, ਮੈਂ 5 ਫੁੱਟ 5 ਇੰਚ ਕੱਦ ਦਾ ਬੰਦਾ, 55 ਕਿਲੋ ਮੇਰਾ ਭਾਰ ਹੈ। ਜਿੰਨੇ ਬੰਦੇ ਦੁਨੀਆ ਦੇ ਮਾਸ ਖਾਣੇ ਮੇਰੇ ਨਾਲ ਤੋਲਦੇ ਜੇ ਬੰਦਾ ਰਲ ਜੇ, ਨਾਲੇ ਉਹਨਾਂ 'ਚ ਤਾਕਤ ਹੈ।
ਠੀਕ ਹੈ ਨਾ? ਬੰਦੇ 'ਚ ਸੰਜਮ ਖੁਰਾਕ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ ਹੋਣਾ ਚਾਹੀਦਾ। ਜੀਭ ਦਾ ਸਵਾਦ ਹੈ, ਇਹ ਵੇਖ ਕੇ ਕਿਸੇ ਦਾ ਘਾਤ ਨਹੀਂ ਕਰਨਾ ਚਾਹੀਦਾ।
ਮਤਲਬ ਮਾਸ ਸਿੱਧਾ ਡਾਇਰੈਕਟਲੀ ਹੈ ਤਾਂ ਜੀਭ ਦਾ ਸਵਾਦ ਹੀ ਹੈ।
ਮੈਂ ਤੈਨੂੰ ਸਵਾਦ ਮੰਨਦਾ, ਮੈਨੂੰ ਇਹਦੀ ਤਾਕਤ ਦੀ ਲੋੜ ਹੀ ਨਹੀਂ। ਮੈਂ ਮੰਨ ਲਓ ਮਾਸ ਖਾ ਕੇ ਮੈਂ ਤਕੜਾ ਹੋਣਾ, ਮੈਂ ਕਿਹਨੂੰ ਕੁੱਟਣਾ? ਮੰਨ ਲਓ ਮੈਂ ਕਿਸੇ ਨਾਲ ਲੜਾਂ ਹੀ ਕਿਉਂ ਜਿਹੜਾ ਕੁੱਟਣਾ ਪਵੇ? ਫਿਰ ਤੁਸੀਂ ਕਹੋ ਜੀ ਤੁਸੀਂ ਨਹੀਂ ਕਿਸੇ ਨੂੰ ਕੁੱਟਣਾ, ਕੋਈ ਤੁਹਾਨੂੰ ਨਾ ਕੁੱਟ ਜੇ, ਇਹ ਵੀ ਹੈ ਨਾ, ਉਹਦਾ ਵੀ ਇੰਤਜ਼ਾਮ ਹੋ ਜਾਂਦਾ, ਹੋ ਜਾਂਦਾ। ਐਸੀ ਗੱਲ ਨਹੀਂ, ਮਨੁੱਖ ਸਿਆਣਾ ਹੋਵੇ ਹਰੇਕ ਪ੍ਰਕਾਰ ਦੇ ਪਸ਼ੂ ਬਿਰਤੀਆਂ ਦਾ ਇੰਤਜ਼ਾਮ ਹੋ ਜਾਂਦਾ। ਮਨੁੱਖ ਸਿਆਣਾ ਹੋਵੇ, ਬੌਧਿਕ ਤੌਰ 'ਤੇ ਕਿਰਦਾਰ ਦਾ ਉੱਚਾ ਹੋਵੇ, ਉਹ ਪਸ਼ੂ ਬਿਰਤੀਆਂ ਦੇ ਇਲਾਜ ਕਰ ਸਕਦਾ, ਉਹਨਾਂ ਨੂੰ ਰੋਕ ਸਕਦਾ। ਬਾਕੀ ਸਿਰ ਖਾਈ ਜਾਂਦਾ।
ਪਰ ਲੜਾਕੇ ਤਾਂ ਖਾਂਦੇ ਸੀ ਨਾ, ਤੁਸੀਂ ਕਹਿ ਰਹੇ ਹੋ ਨੂੰ ਤਾਂ
ਲੜਾਕਿਆਂ ਦਾ ਕੀ ਫਾਇਦਾ? ਜਿਹੜੇ ਹੋਏ ਲੜਾਕੇ ਉਹਨਾਂ ਦਾ ਫਿਰ ਯੋਗਦਾਨ ਕੀ ਹੈ? ਹੁਣ 212 ਕਰੋੜ ਈਸਾਈ ਆ, 140 ਕਰੋੜ ਇਸਲਾਮ ਵਾਲੇ ਨੇ, 112 ਕਰੋੜ ਆਪਣੇ ਸਾਡੇ ਮੁਸਲਮਾਨ ਭਾਈਚਾਰਾ, ਅਤੇ ਆਪਾਂ ਵੀ 2 ਕਰੋੜ ਹਾਂਗੇ। ਆਪਾਂ ਬੜਾ ਮਾਸ ਖਾ ਕੇ ਆਪਾਂ ਕੀ ਕਰਤਾ? ਪਹਿਲਾਂ ਤਾਂ ਹੀ ਲੈ ਲਓ, ਇਸਲਾਮ ਨੇ ਕੀ ਕਰਤਾ ਦੁਨੀਆ ਲਈ, ਜਿਹੜੇ ਮਾਸ ਖਾਣੇ ਲੋਕ ਨੇ, ਈਸਾਈਅਤ ਨੇ ਕੀ ਕਰਤਾ ਦੁਨੀਆ ਲਈ, ਅਤੇ ਆਪਾਂ ਵੀ ਕੀ ਕਰ ਦਾਂਗੇ? ਜਿਹੜਾ ਬੰਦਾ ਕਿਸੇ ਲਈ ਕਰਦਾ ਨਾ, ਉਹ ਆਪਦਾ ਸਵਾਦ ਵੀ ਛੱਡਦਾ, ਆਪਦਾ ਪ੍ਰਭਾਵ ਵੀ ਛੱਡਦਾ, ਲੁੱਟ ਖਸੁੱਟ ਵੀ ਛੱਡਦਾ, ਥੋੜ੍ਹਾ ਖਾ ਕੇ ਵੀ ਗੁਜ਼ਾਰਾ ਕਰ ਲੈਂਦਾ। ਇਹ ਕਹਿਣਾ ਨਹੀਂ ਜੀ ਖਾਣੇ ਆ ਜੀ ਸਾਨੂੰ ਕੋਈ ਕੋਈ ਆਦਾ ਸਾਨੂੰ ਧਰਮ ਆਗਿਆ ਦਿੰਦਾ। ਧਰਮ ਦਾ ਅਤੇ ਖੁਰਾਕ ਦਾ ਕੋਈ ਸੰਬੰਧ ਨਹੀਂ। ਖੁਰਾਕ ਬੰਦੇ ਲਈ ਜ਼ਰੂਰੀ ਹੈ, ਕਿਉਂਕਿ ਖੁਰਾਕ ਕਰਕੇ ਹੀ ਬੰਦੇ ਦੇ ਅੰਦਰ ਤਾਕਤ ਪੈਂਦੀ ਹੈ ਅਤੇ ਤਾਕਤ ਕਰਕੇ ਹੀ ਬੰਦਾ ਜਿਉਂਦਾ। ਖੁਰਾਕ ਖਾਣੀ ਪੈਂਦੀ, ਉਹਦੀ ਫੂਡ ਵੈਲਿਊ ਆ, ਉਹਦੀ ਖੁਰਾਕੀ ਮੁੱਲ ਆ ਉਹਦੇ ਵਿੱਚ। ਧਰਮ ਨਾਲ ਇਹਦਾ ਕੀ ਸੰਬੰਧ ਹੈ? ਜੇ ਕੋਈ ਧਰਮ ਕਹੇ ਜੀ ਅਸੀਂ ਤਾਂ ਬਿਲਕੁਲ ਖਾਣਾ ਹੀ ਕੁਛ ਨਹੀਂ, ਅੱਜ ਜਿਵੇਂ ਆ ਗੰਗਾ ਕਿਨਾਰੇ ਬੈਠੇ ਨੇ, ਨੰਗੇ ਫਿਰਦੇ ਆ, ਇਹ ਕੱਪੜੇ ਨਹੀਂ ਪਾਉਣਾ, ਇਹ ਵੀ ਗਲਤ ਹੈ ਨਾ। ਇੱਕ ਬੰਦਾ ਸਾਰੀ ਉਮਰ ਕੱਪੜੇ ਤੋਂ ਬਗੈਰ ਹੀ ਫਿਰਦਾ, ਨਹੀਂ ਭਾਈ ਪਾ ਲੈ। ਸਮਾਜ ਦੇ ਵਿੱਚ ਨੰਗਾ ਬੰਦਾ ਕੋਈ ਬਹੁਤਾ ਚੰਗਾ ਵੀ ਨਹੀਂ ਲੱਗਦਾ, ਜੇ ਲੱਗਦਾ ਦੱਸ ਦਿਓ।
ਪਰ ਲੋਕੀ ਤਾਂ ਮੱਥੇ ਟੇਕਦੇ ਆ ਜਾ ਕੇ।
ਮੱਥੇ ਮੈਂ ਨਾ ਜੀ ਚੁੰਮਣ ਤੱਕ ਜਾਂਦੇ ਆ ਸਾਰਾ ਕੁਛ। ਮੱਥਾ ਤਾਂ ਟੇਕਣਾ ਬੜੀ ਥੋੜ੍ਹੀ ਜਿਹੀ ਗੱਲ ਹੈ ਵੀ ਬਾਬੇ ਦੇ ਪਤਾ ਨਹੀਂ ਕਿਹੜੇ ਸਰੀਰ ਦਾ ਹਿੱਸਾ ਅਸੀਂ ਚੁੰਮ ਲਈਏ, ਨਾਗੇ ਨੂੰ ਜਾਂਦੇ ਆ ਕਿ ਨਹੀਂ? ਇਹ ਕਰਦੇ ਆ। ਇਹ ਗੈਰ ਵਿਗਿਆਨਕ, ਗੈਰ ਚਿੰਤਨਾ ਦੀ ਗੱਲ ਹੈ। ਮਨੁੱਖਤਾ ਦੀ ਇਹ ਸਮਝ ਤੋਂ ਘਾਟ ਹੈ, ਮੈਂ ਤੈਨੂੰ ਘਾਟ ਕਹਿੰਦਾ।
ਮੈਂ ਨਾ ਤੁਸੀਂ
ਸ਼ਲੀਨਤਾ ਦੀ ਘਾਟ ਹੈ।
ਤੁਸੀਂ ਗੱਲ ਕਰ ਹੀ ਦਿੱਤੀ ਵੀ ਉੱਥੇ ਨਾਗਾ ਸਾਧੂ ਵੀ ਬੈਠੇ ਹੋਏ ਨੇ। ਦੂਜੇ ਪਾਸੇ ਮੈਂ ਅੱਜ ਕਦੇ ਦੇਖਿਆ ਨਹੀਂ, ਅੱਜ ਇੱਕ ਵੀਡੀਓ ਦੇਖ ਰਿਹਾ ਸੀ, ਉਹ ਵੀਡੀਓ ਆਪਾਂ ਚਲਾ ਵੀ ਦਵਾਂਗੇ। ਉਹ ਨਾਗਾ ਸਾਧਨੀਆਂ ਸੀਗੀਆਂ।
ਹਾਂ, ਸੀਗੀਆਂ।
ਮਤਲਬ ਉਹ ਵੀਡੀਓ ਮੈਂ ਦੇਖੀ ਵੀ ਉਹ ਜਾ ਰਹੀਆਂ ਨੇ ਤੇ ਨਾਲੋਂ ਨਾਲ ਜ਼ਰੂਰ ਉਹਨਾਂ ਨੇ ਵਸਤਰ ਬੜੇ ਘੱਟ ਪਾਏ ਹੋਏ ਸੀ, ਪਰ ਪੈਸੇ ਸਭ ਕੋਲ ਫੜੀ ਜਾ ਰਹੇ ਸੀ।
ਹਾਂ, ਜਿਹੜਾ ਮਰਜ਼ੀ ਦੇ ਦਿਓ, ਵੇਖੋ, ਕੱਪੜੇ ਤਿਆਗ ਕੇ ਪੈਸਾ ਤਿਆਗਦੇ ਤਾਂ ਮੰਨ ਜਾਣ, ਕਰਦੇ ਪੈਸਾ ਨੇ, ਰੌਲਾ ਤਾਂ ਪੈਸਾ ਆਰਥਿਕਤਾ ਦਾ ਹੈ।
ਜਿਹੜਾ ਮਰਜ਼ੀ ਦੇ ਦਿਓ।
ਕਿਹੜਾ ਨਾਗਾ ਸਾਧੂ ਹੈ ਜਿਹਦੀ ਮੁਕਤੀ ਹੋ ਗਈ ਹੋਵੇ, ਜਿਹੜਾ ਤੁਹਾਨੂੰ ਹੱਥ ਕਰਕੇ ਕਹਦੇ ਵੀ ਆਹ ਵੇਖੋ ਜੀ ਮੇਰਾ ਪ੍ਰਤਾਪ। ਪੈਸਾ ਤਾਂ ਲੋਕਾਂ ਤੋਂ ਫੜਦਾ, ਗਰੀਬ ਤੋਂ ਗਰੀਬ ਤੋਂ ਵੀ ਪੈਸੇ ਫੜਦਾ, ਕਿਸੇ ਤੋਂ 5 ਰੁਪਏ, ਕਿਸੇ ਤੋਂ 10 ਰੁਪਏ, ਕਿਸੇ ਤੋਂ 20 ਰੁਪਏ, ਅਮੀਰ ਆ 100 ਦੇ ਦਿੰਦਾ, 500 ਦਾ ਨੋਟ ਦੇ ਦਿੰਦਾ, ਹੈਂ, ਜਵਾਕ ਖੜਾ ਤਾਂ ਸਿੱਕਾ ਦੇ ਦਿੰਦਾ। ਪੈਸਾ ਤਾਂ ਇਹਨਾਂ ਨੇ ਕਿਸੇ ਨੇ ਤਿਆਗਿਆ ਨਹੀਂ। ਹੋਰ ਗੱਲਾਂ ਤਿਆਗਣ ਦੀਆਂ ਸਾਰੀਆਂ ਭਰਮ ਹੈ, ਪਖੰਡ ਹੈ ਜੋ ਇਹ ਕਰਦੇ ਆ। ਭਰਮ ਤੇ ਪਖੰਡ ਨੂੰ ਤਿਆਗ ਕੇ ਸਹੀ ਕਰਮ, ਸਹੀ ਵਿਵੇਕ, ਸਹੀ ਕਿਰਤ ਤੇ ਮਨੁੱਖਤਾ ਦੀ ਗੱਲ ਸਾਹਮਣੇ ਆ ਜਾਏ, ਫਿਰ ਆਪਾਂ ਸਾਰੇ ਤਰੱਕੀ ਕਰਾਂਗੇ।
ਬਾਪੂ ਜੀ, ਉਹ ਬਾਬੇ ਨੂੰ ਕੀ ਕਹਿਣਾ, ਉਹ ਬਾਬਾ ਜੀ ਨੂੰ ਕੀ ਕਹਿਣਾ ਚਾਹਾਂਗੇ ਜਿਨ੍ਹਾਂ ਨੇ ਇੱਕ ਹੱਥ ਉੱਪਰ ਰੱਖਿਆ? ਦੇਖੀ ਹੋਣੀ ਵੀਡੀਓ।
ਹਾਂ ਹਾਂ, ਵੀ ਇਹ ਦੱਸੋ ਵੀ ਇੱਕ ਹੱਥ ਉੱਪਰ ਕਰਨ ਨਾਲ ਕੀ ਗੱਲ, ਉੱਤੋਂ ਅਸਮਾਨ ਡਿੱਗਣ ਲੱਗਿਆ? ਪਤਾ ਲੱਗੇ ਨਾ ਵੀ ਉੱਤੇ ਕਰ ਲਿਆ। ਕੋਈ ਇਹੋ ਜਿਹਾ ਬਾਬਾ ਨਾ ਕਹੇ ਜੀ ਮੈਂ ਤਾਂ ਦੋਨੇ ਕੀਤੇ ਹੋਏ ਨੇ। ਜੇ ਕੋਈ ਇਹੋ ਜਿਹਾ ਬਾਬਾ ਉੱਥੇ ਬੈਠਾ ਜੀ ਮੈਂ ਤਾਂ ਲੱਤਾਂ ਤਾਂਹ ਕਰ ਰੱਖੀਆਂ, ਫਿਰ ਕੀ ਕਰਾਂਗੇ? ਵੀ ਮੈਂ ਤਾਂ ਜੀ ਲੱਤਾਂ ਤਾਂਹ ਕਰਕੇ ਅਸਮਾਨ ਨਾ ਡਿੱਗ ਪਏ। ਇਸ ਕਰਕੇ ਇਹ ਸਾਰੇ ਭਰਮ ਪੈਦਾ ਕਰਦੇ ਨੇ। ਭਰਮਾਂ ਦੇ ਵਿੱਚੋਂ ਸਾਨੂੰ ਨਿਕਲਣਾ ਚਾਹੀਦਾ, ਇਸ ਭਾਈਚਾਰੇ ਨੂੰ ਵੀ ਵਿੱਚੋਂ ਨਿਕਲਣਾ ਚਾਹੀਦਾ। ਵਿਕਾਸ ਮਨੁੱਖਤਾ ਦਾ ਵਿਗਿਆਨਕ ਚਿੰਤਨ ਤੇ ਮਨੁੱਖੀ ਸੋਚ ਨਾਲ ਹੁੰਦਾ, ਕਰਮ ਕਾਂਡ ਤੇ ਅੰਧ ਵਿਸ਼ਵਾਸ ਨਾਲ ਨਹੀਂ ਹੁੰਦਾ।